ਇੰਟਰਸਟੇਟ ਨਾਕੇ ਮਧੂਪੁਰ ਵਿਖੇ ਪੰਜਾਬ ਪੁਲਿਸ ਵੱਲੋਂ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਗੱਡੀਆਂ ਦੀ ਬਰੀਕੀ ਨਾਲ ਕੀਤੀ ਜਾ ਰਹੀ ਹੈ ਚੈਕਿੰਗ ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਜੰਮੂ ਕਸ਼ਮੀਰ ਦੇ ਹਲਕਾ ਕਟੂਆ ਵਿੱਚ ਆਏ ਹੋਏ ਕੁਝ ਸੰ nghiਗਤ ਵਿਅਕਤੀਆਂ ਦੇ ਕਾਰਨ ਲਗਾਤਾਰ ਮੁੱਟਪੇੜ ਤੇ ਚੱਲਦੇ ਐਸਐਸਪੀ ਪਠਾਨਕੋਟ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਪਠਾਨਕੋਟ ਵਿੱਚ ਵੀ ਹਾਈ ਅਲਰਟ ਜਾਰੀ ਕੀਤਾ ਗਿਆ ਹੈ ਜਿਸ ਦੇ ਚੱਲਦੇ ਪੰਜਾਬ ਵਿੱਚ ਦਾਖਲ ਹੋਣ ਵਾਲੇ ਹਰ ਇੰਟਰਸਟੇਟ ਨਾਕੇ ਤੇ ਪੰਜਾਬ ਪੁਲਿਸ ਦਾ ਸਖਤ ਪੈਰਾ ਲਗਾਇਆ ਗਿਆ ਹੈ ਅਤੇ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਬਰੀਕੀ ਨਾਲ ਚੈਕ ਐਨਕੇ ਦੇ ਵਿੱਚ ਪਿਛਲੇ ਹਫਤੇ ਤੋਂ ਜਿਹੜੀਆਂ ਸਸਪੈਕਟਡ ਗਤੀਵਿਧੀਆਂ ਨੇ ਉਹਨਾਂ ਨੂੰ ਮਧਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ 24 ਘੰਟੇ ਦੀ ਸਨਾਕਾਬੰਦੀ ਕੀਤੀ ਹੋਈ ਹੈ ਔਰ ਹਰ ਤਰ੍ਹਾਂ ਦੀ ਇੱਥੇ ਚੈਕਿੰਗ ਕਰਦੇ ਆਂ ਜੀ ਥਾਰੋਲੀ ਨੇ ਫਿਜ਼ੀਕਲੀ ਵੀ ਔਰ ਉਹਨਾਂ ਦੇ ਆਈਡੀ ਪ੍ਰੂਫ ਦੇ ਕੇ ਵੀ ਚਾਹੇ ਕੋਈ ਸਕੂਟਰ ਹੋਵੇ ਚਾਹੇ ਕੋਈ ਬੱਸ ਹੋਵੇ ਕਾਰ ਹੋਵੇ ਜਿਹੜੀ ਗੱਡੀ ਤੇ ਸਾਨੂੰ ਕੋਈ ਸ਼ੱਕੀ ਗਤੀਵਿਧੀ ਲੱਗਦੀ ਹੈ ਅਸੀਂ ਉਸ ਗੱਡੀ ਨੂੰ ਤਾਂ ਗਹਿਨਤਾ ਨਾਲ ਚੈੱਕ ਕਰਦੇ ਆਂ ਜੀ ਤਰ ਕਿਸੇ ਦਾ ਕ੍ਰਿਮੀਨਲ ਕਰਾ ਰਿਕਾਰਡ ਕਿਸ ਤਰ੍ਹਾਂ ਚੈੱਕ ਕਰੀਦਾ ਸਰ ਸਾਡੇ ਇੱਕ ਪੁਲਿਸ ਵਿਭਾਗ ਵੱਲੋਂ ਪਾਈ ਸਾਈਡੀ ਸਾਨੂੰ ਦਿੱਤੀ ਗਈ ਹੈ ਜੀ ਉਸ ਚ ਆਪਾਂ ਉਹਦਾ ਜਦੋਂ ਇੱਕ ਸਨੈਪ ਲਈਦਾ ਜੀ ਉਸ ਤੋਂ ਬਾਅਦ ਉਹਦਾ ਕ੍ਰਿਮੀਨਲ ਰਿਕਾਰਡ ਜਿਹੜਾ ਬੰਦੇ ਦਾ ਜੇ ਪੰਜਾਬ ਚ ਕੋਈ ਉਹਦਾ ਕ੍ਰਿਮੀਨਲ ਰਿਕਾਰਡ ਹੋਵੇ ਤਾਂ ਸਾਰਾ ਵਿੱਚ ਆ ਦੇਗਾ